ਸਾਡੇ ਤਾਂ ਨਾ ਕੱਲ੍ਹ ਵਾਲਾ ਮੀਂਹ ਵੀ ਖਾਸਾ ਏ। ਪਾਣੀ ਆ ਦੇਖੋ, ਪਾਣੀ ਖੜਾਤੇ ਜਿੱਥੇ ਜਿੱਥੇ ਕੈੜਾ ਧਰਤੀ। ਪਤਾ ਨਹੀਂ ਰੱਬ ਦੇ ਮਨ 'ਚ ਕਿਆ, ਚਲੋ ਕੁਦਰਤ ਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ। ਪਰ ਮੈਂ ਨਾ ਇੱਕ ਗੱਲ ਦੱਸਦਾ ਤੁਹਾਨੂੰ ਵੀ ਮਿਹਨਤ ਜੇ ਆਪਾਂ ਕਰਦੇ ਆ ਨਾ ਤਾਂ ਉਹਦਾ ਵਾਕਈ ਫਲ ਮਿਲਦਾ। ਜਿਹੜੀ ਆਪਾਂ ਨੇ ਨਾ ਸਿਆੜੀ ਸਿਆੜੀ ਕਰੀ ਤੀ ਚੌਵੀ ਘੰਟੇ ਵਾਲੀ ਝਟਪਟ ਜੀ, ਦੇਖੋ ਉਹਦਾ ਅਸਰ। ਇਹ ਦੋ ਤਿੰਨ ਕੰਮ ਇਕੱਠੇ ਹੋ ਗਏ। ਇੱਕ ਤਾਂ ਮੀਂਹ ਕਿਣੀਆਂ ਗਿਰ ਗਈਆਂ ਉੱਪਰ ਤੇ ਉਹਨੇ ਜਮਾਂ ਹੀ ਲੂਸਤਾ, ਜਮਾਂ ਖੇਤ ਸਾਫ਼ ਹੋ ਗਿਆ ਮੂਢੇ ਦਾ ਜਮਾਂ। ਇੱਕ ਰੇਹ ਯਾਰ ਜਿਹੜਾ ਆਪਾਂ ਨੇ ਯੂਰੀਆ ਡਾਇਆ ਪਾਇਆ ਤਾਂ ਉਹਦਾ ਵੀ ਅਸਰ ਆ। ਹੁਣ ਸ਼ਾਇਦ ਇੱਕ ਅੱਧੀ ਸਪਰੇਅ ਹੋ ਕੇ ਕੰਮ ਚੱਲ ਜਾਵੇ। ਜਮਾਂ ਫੂਕਤਾ ਇਹ ਜਮਾਂ। ਫਿਰ ਅੰਤ ਦੀ ਆਈ ਨੂੰ ਇਹੀ ਕਰਨੀ ਪਈ ਸਿਆੜੀ ਸਿਆੜੀ। ਮਿਹਨਤ ਤਾਂ ਲੱਗੀ ਬਹੁਤ, ਲੱਗ ਗਏ ਵੀਹ ਪੰਪ ਡੇਢ ਕਿੱਲੇ ਦੇ, ਪਰ ਖੇਤ ਦਾ ਵੀ ਐਨ ਗੱਲ ਬਣ ਗਈ। ਹੁਣ ਮਤਲਬ ਗੰਨੇ ਪਰ ਤਾਂ ਐਡਾ ਕੋਈ ਅਸਰ ਨਹੀਂ ਹੈਗਾ, ਵਧੀਆ ਖੜਾ ਗੰਨਾ ਇਹਦੇ ਪਰ। ਹੁਣ ਅਲ ਤੇ ਆਪਾਂ ਨੇ ਸਪਰੇਅ ਕਰੇ ਦੇਣੀ ਜਦੋਂ ਮਾੜਾ ਜਿਹਾ ਵਿਹਲ ਜਿਹਾ ਹੋ ਗਿਆ। ਸਾਰੀ ਉਹ ਦਿਹਾੜੀ ਪਿਆ ਰਹੇ ਕਰ, ਸਾਰੀ ਉਹ ਦਿਹਾੜੀ।
ਫਿਰ ਕਿਆ ਹੈ?
ਰਾਖੀ ਕੌਣ ਰੱਖੂਗਾ? ਰਾਖੀ ਕੌਣ ਰੱਖੂਗਾ? ਇੰਨਾ ਸਮਾਨ ਪਿਆ ਉਰੇ।
ਤੂੰ ਹੁੰਦਾ ਹੈ ਪੈਸਾ ਤੁਝੇ ਬਈ।
ਹਾਂ, ਸਾਰੀ ਉਹ ਸਾਰੀ ਰਾਤ ਸੌਈ ਜਾਣਾ, ਸਾਰੀ ਦਿਨ ਸੌਈ ਜਾਣਾ।
ਯਾਰ
ਹੱਦੇ ਹੋ ਗਈ ਇੰਨੀ ਨੀਂਦ, ਤੂੰ ਤਾਂ ਕੁੰਭ ਕਰਨ ਨੂੰ ਪਿੱਛੇ ਛੱਡ ਗਿਆ।
ਤੁਮ ਥੋੜਾ
ਅਸਰਾਣਾ ਦੇਖ ਲੈ ਇੱਟਾਂ
ਉਹ ਭੈਣ ਚੋ ਚੌਲ ਖਾਂਦੇ, ਉਹ ਚੌਲਾਂ ਨੇ ਅੱਗ ਲਿਆ ਚੌਲ।
ਆ। ਦਿਖਾਉਨੇ ਜੀ ਤੁਹਾਨੂੰ ਜੈਲਦਾਰ ਰੈਨੋਵੇਸ਼ਨ ਵਾਲਿਆਂ ਦਾ ਬਣਿਆ ਵਾ ਟਰਾਲਾ, ਘੁੰਮਦਾ ਪੀਟੀਓ ਗੱਲ ਬਹੁਤ ਫਰਕ ਆ। ਟਰਾਲਾ ਫੁੱਲ ਭਰਿਆ ਵਾ ਨਾ, ਆ ਦੇਖੋ ਜਮਾਂ ਨੀ ਟਰੈਕਟਰ ਨੂੰ ਪਤਾ ਲੱਗਦਾ। ਅਡਾਲਟ ਪਾਈ ਆ, ਟਰੈਕਟਰ ਨੂੰ ਤਾਂ ਜਮਾਂ ਹੀ ਨਹੀਂ ਪਤਾ ਚੱਲਦੀ ਆ ਪੀਟੀਓ, ਜਮਾਂ ਹੀ ਨਹੀਂ ਟਰੈਕਟਰ ਨੂੰ ਪਤਾ ਲੱਗਦਾ। ਐਨ ਟਰਾਲਾ ਉੱਪਰ ਤੱਕ ਭਰਿਆ ਵਾ ਨਾਲੇ। ਆਹ ਫਰਕ ਆ ਤਕਨੀਕ ਦਾ। ਲਗਭਗ ਦੋ ਸੌ ਕੁਇੰਟਲ ਮਾਲ ਹੋਊਗਾ, ਅਠਾਰਾਂ ਫੁੱਟਾ ਟਰਾਲਾ ਐਨ ਫੁੱਲ ਭਰਿਆ ਵਾ। ਸਭ ਨੂੰ ਨਾ ਨੱਠ ਭੱਜ ਪਾਈ ਪਈ ਆ ਰੱਬ ਨੇ। ਸਾਡੇ ਤਾਂ ਪਤਾ ਨਹੀਂ ਕਿਆ ਬੈਰ ਹੋ ਗਿਆ ਐਤਕੀ ਰੱਬ ਨੂੰ। ਚਾਰ ਕੁ ਕਿਣੀਆਂ ਪਾ ਜਾਂਦਾ, ਕੰਮ ਖੜਾ ਜਾਂਦਾ। ਫੇਰ ਸੂਰਜ ਤਾਂ ਮਾੜਾ ਜਿਹਾ ਦਿਖਦਾ ਜੇ, ਚਾਰ ਵੱਜੇ ਆ। ਬੈਰ ਹੈ ਐਤਕੀ ਰੱਬ ਨੂੰ ਸਾਡੇ ਪਿੰਡ ਗੱਲ ਤਾਂ ਕੋਈ। ਕੱਲ ਵੀ ਰਾਤ ਨੂੰ ਚਾਰ ਕੁ ਕਿਣੀਆਂ ਪਾ ਗਿਆ, ਕੰਮ ਖੜਾ ਗਿਆ।
ਸੂ ਐ, ਪਹਿਲੀ ਵਾਰ ਦੇਖਿਆ ਮੈਂ ਇੱਧਰ ਪੈੜਾਂ ਕਦੇ ਨਹੀਂ ਇੱਥੇ ਦੀ ਪੈੜਾਂ ਤੇ ਆਏ।
ਦਿਖਾਉਣੇ ਆ। ਉੱਧਰ ਦੇ ਛੇੜੇ ਆਏ ਆ ਸਾਡੇ ਕੰਨੀ ਤੇ ਦੁੱਗਰੀ ਤੇ ਉਹ ਇੱਧਰ ਆਏ ਆ ਸਾਰੇ।
ਤਾਂ ਉਹ ਸਾਲਾ ਮੈਂ ਵੀ ਗਈ ਨਾ ਉੱਥੇ ਵੀ, ਸਾਲਾ ਉਹ ਤਾਂ ਹੈ ਨਹੀਂ, ਗਾਂ ਗੂਆਂ ਤਾਂ ਹੈ ਨਹੀਂ, ਜਿਹੜੇ ਮੋਹਰੀਆਂ ਚ ਪਾਈਆਂ ਵੀ ਆ।
ਉਹ ਗਿੰਦਰ ਦੇ ਖੇਤਾਂ 'ਚ ਵਾ ਉਹ ਤਾਂ।
ਸੂਰ ਨਹੀਂ ਪਾਈਆਂ ਵੀ ਆ।
ਹੂੰ।